ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਦੇ ਮੌਸਮ ਦੇ ਵਿੱਚ ਲਗਾਤਾਰ ਦਿਨ ਪ੍ਰਤੀ ਦਿਨ ਇਜ਼ਾਫਾ ਹੋ ਰਿਹਾ ਹੈ ਤੇ ਲੂ ਦੇ ਥਪੇੜੇ ਕਿਸ ਤਰ੍ਹਾਂ ਆਮ ਲੋਕਾਂ ਦੇ ਮੂੰਹ ਤੇ ਵੱਜ ਰਹੇ ਨੇ ਜਦੋਂ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਨੇ, ਚਾਹੇ ਕਿਸੇ ਕੰਮਕਾਜ ਨੂੰ ਲੈ ਕੇ, ਚਾਹੇ ਸ਼ਹਿਰ ਦੇ ਵਿੱਚ ਘੁੰਮਣ ਫਿਰਨ ਨੂੰ ਲੈ ਕੇ। ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਜਦੋਂ ਕੋਈ ਵੀ ਵਿਅਕਤੀ ਸ਼ਹਿਰ ਦੇ ਵਿੱਚ ਨਿਕਲਦਾ ਹੈ, ਖਾਸ ਕਰ ਦੁਪਹਿਰ ਸਮੇਂ, ਦੁਪਹਿਰ ਜਦੋਂ ਆਪਾਂ 12 ਵਜੇ ਤੋਂ ਲੈ ਕੇ 4 ਵਜੇ ਤੱਕ ਦੀ, ਯਾਨੀ ਕਿ ਬਾਅਦ ਦੁਪਹਿਰ ਤੱਕ ਦੀ ਗੱਲ ਕਰ ਲਈਏ, ਤਾਂ ਅਕਸਰ ਆਪਾਂ ਸੜਕਾਂ ਤੇ ਬੇਰੌਣਕੀ ਵੇਖਦੇ ਹਾਂ। ਪਰੰਤੂ ਅੱਜ ਸਵੇਰ ਸਮੇਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ 3 ਤੋਂ 4 ਘੰਟਿਆਂ ਤੱਕ ਲਗਾਤਾਰ ਹੋਈ ਤੜਕਸਾਰ ਬਾਰਿਸ਼ ਤੋਂ ਬਾਅਦ ਹੁਸ਼ਿਆਰਪੁਰ ਦੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਜ਼ਰੂਰ ਮਹਿਸੂਸ ਹੋਈ ਹੈ। ਹਾਲਾਂਕਿ ਜੇਕਰ ਆਪਾਂ ਪਸੀਨੇ ਦੀ ਗੱਲ ਕਰੀਏ ਜਾਂ ਅੱਤ ਦੀ ਗਰਮੀ ਦੀ ਗੱਲ ਕਰੀਏ, ਇਹਨਾਂ ਤੋਂ ਤਾਂ ਅਜੇ ਤੱਕ ਰਾਹਤ ਨਹੀਂ ਮਹਿਸੂਸ ਹੋਈ ਹੈ ਤੇ ਨਾ ਹੀ ਅਜੇ ਤੱਕ ਹੋਣ ਵਾਲੀ ਹੈ, ਕਿਉਂਕਿ ਗਰਮੀ ਦਾ ਮੌਸਮ ਅਜੇ ਹੋਰ ਥੋੜ੍ਹਾ ਲੰਬਾ ਸਮੇਂ ਤੱਕ ਚੱਲਣ ਵਾਲਾ ਹੈ। ਪਰੰਤੂ ਜਿਹੜੀ ਲੂ ਵਾਲੀ ਗਰਮੀ ਸੀ, ਉਸ ਤੋਂ ਲੋਕਾਂ ਨੂੰ ਇਸ ਬਾਰਿਸ਼ ਤੋਂ ਬਾਅਦ ਕੁਝ ਨਾ ਕੁਝ ਰਾਹਤ ਜ਼ਰੂਰ ਮਹਿਸੂਸ ਹੋਈ ਹੈ, ਕਿਉਂਕਿ ਨਾਲ ਦੇ ਨਾਲ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਜਦੋਂ ਹੁਸ਼ਿਆਰਪੁਰ ਦੇ ਵਿੱਚ ਸਵੇਰ ਤੜਕਸਾਰ ਮੀਂਹ ਪੈਂਦਾ ਹੈ, ਲਗਾਤਾਰ 3 ਤੋਂ 4 ਘੰਟੇ ਤੱਕ ਇੱਕ ਟਿਕਾਊ ਮੀਂਹ ਪੈਂਦਾ ਹੈ ਬਿਨਾਂ ਤੇਜ਼ ਹਵਾਵਾਂ ਤੋਂ। ਤੇ ਸਿਆਣੇ ਵੀ ਅਕਸਰ ਕਹਿੰਦੇ ਨੇ ਕਿ ਜਦੋਂ ਇਸ ਤਰ੍ਹਾਂ ਦੀ ਬਾਰਿਸ਼ ਹੁੰਦੀ ਹੈ ਤਾਂ ਉਸ ਨਾਲ ਧਰਤੀ ਦੀ ਭੜਾਸ ਵੀ ਖਤਮ ਹੁੰਦੀ ਹੈ ਤੇ ਧਰਤੀ ਤੇ ਜਿਹੜੀ ਗਰਮੈਸ਼ ਆ ਉਸ ਨੂੰ ਵੀ ਰਾਹਤ ਮਹਿਸੂਸ ਹੁੰਦੀ ਹੈ। ਤਾਂ ਜਦੋਂ ਅੱਜ ਸਵੇਰ ਤੜਕਸਾਰ ਤਸਵੀਰਾਂ ਦੇ ਵਿੱਚ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਮੀਂਹ ਦੀਆਂ, ਤੇ ਜਦੋਂ ਮੀਂਹ ਪੈਂਦਾ ਹੈ ਤੇ ਖਾਸ ਕਰ ਹਰ ਵਾਰ ਦੀ ਤਰ੍ਹਾਂ ਅੱਜ ਵੀ ਹੁਸ਼ਿਆਰਪੁਰ ਦੇ ਜਿਹੜੇ ਨਿਚਲੇ ਇਲਾਕੇ ਨੇ, ਖਾਸ ਕਰ ਜਦੋਂ ਆਪਾਂ ਹੁਸ਼ਿਆਰਪੁਰ ਸ਼ਹਿਰ ਦੇ ਬੇਹੱਦ ਭੀੜ ਭੜੱਕੇ ਵਾਲੇ ਬਾਜ਼ਾਰਾਂ ਦੀ ਗੱਲ ਕਰ ਰਹੇ ਹਾਂ, ਖਾਸ ਕਰ ਮੁਹੱਲਾ ਪ੍ਰੇਮਗੜ੍ਹ ਦੀ ਗੱਲ ਕਰ ਲਈਏ, ਕਿਉਂਕਿ ਪ੍ਰੇਮਗੜ੍ਹ ਮੁਹੱਲਾ ਜਿਹੜਾ ਹੁਸ਼ਿਆਰਪੁਰ ਦੇ ਨੀਵੇਂ ਮੁਹੱਲਿਆਂ ਦੇ ਵਿੱਚ ਇੱਕ ਗਿਣਿਆ ਜਾਂਦਾ। ਤੇ ਤਸਵੀਰਾਂ ਵੀ ਮੁਹੱਲਾ ਪ੍ਰੇਮਗੜ੍ਹ ਦੀਆਂ ਨੇ ਕਿ 2-2, 3-3 ਫੁੱਟ ਤੱਕ ਜਿਹੜਾ ਗਲੀਆਂ ਦੇ ਵਿੱਚ ਪਾਣੀ ਖੜਾ ਹੋ ਜਾਂਦਾ ਹੈ। ਤਾਂ ਜਿਹੜੇ ਨੀਵੇਂ ਘਰ ਹੁੰਦੇ ਨੇ, ਜਿਹੜੇ ਜ਼ਿਆਦਾ ਉੱਚੇ ਘਰ ਆ ਜਿਹੜੇ ਉਹ ਨਹੀਂ ਹੁੰਦੇ ਨੇ, ਨੀਵੇਂ ਘਰ ਹੁੰਦੇ ਨੇ, ਤਾਂ ਉਹਨਾਂ ਘਰਾਂ ਦੇ ਵਿੱਚ ਇਹ ਜਿਹੜਾ ਮੀਂਹ ਦਾ ਪਾਣੀ ਵੀ ਦਾਖਲ ਹੁੰਦਾ ਹੈ। ਤਾਂ ਲੋਕ ਵਾਈਪਰਾਂ ਦੇ ਨਾਲ ਜਿਹੜਾ ਘਰਾਂ ਦੀ ਸਫਾਈ ਕਰਦੇ, ਘਰਾਂ ਚੋਂ ਪਾਣੀ ਬਾਹਰ ਕੱਢਦੇ ਵੀ ਦਿਖਾਈ ਦਿੱਤੇ ਨੇ। ਪਰੰਤੂ ਇਸ ਮੀਂਹ ਦੇ ਨਾਲ ਰਾਹਤ ਜ਼ਰੂਰ ਆਮ ਪਬਲਿਕ ਨੂੰ ਮਹਿਸੂਸ ਹੋਈ ਹੈ। ਦੂਜੇ ਪਾਸੇ ਜੇਕਰ ਆਪਾਂ ਝੋਨੇ ਦੀ ਸੀਜ਼ਨ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਇਸ ਵਕਤ ਜਿਹੜੀ ਉਹ ਤੇਜ਼ੀ ਦੇ ਨਾਲ ਝੋਨੇ ਦੀ ਲੁਆਈ ਦਾ ਜਿਹੜਾ ਉਹ ਸਮਾਂ ਚੱਲ ਰਿਹਾ, ਸੀਜ਼ਨ ਚੱਲ ਰਿਹਾ ਹੈ। ਤਾਂ ਇਸ ਮੀਂਹ ਦੇ ਨਾਲ ਜ਼ਿਮੀਂਦਾਰਾਂ ਨੇ ਵੀ ਵੱਡੇ ਪੱਧਰ ਤੇ ਰਾਹਤ ਮਹਿਸੂਸ ਕੀਤੀ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਬਾਰਿਸ਼ ਹੁੰਦੀ ਹੈ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ, ਕਾਫੀ ਜ਼ਿਆਦਾ ਗਿਣਤੀ ਦੇ ਵਿੱਚ, ਤਾਂ ਸੁਭਾਵਿਕ ਹੈ ਕਿ ਜਿਹੜਾ ਜ਼ਿਮੀਂਦਾਰ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਝੋਨੇ ਦੀ ਇੱਕ ਅਜਿਹੀ ਫਸਲ ਹੈ ਜਿਸ ਨੂੰ ਪਾਣੀ ਦੀ ਜ਼ਿਆਦਾ ਮਾਤਰਾ ਦੀ ਲੋੜ ਹੁੰਦੀ ਹੈ, ਤਾਂ ਜ਼ਿਆਦਾ ਮਿਕਦਾਰ ਦੇ ਵਿੱਚ ਜਿਹੜਾ ਪਾਣੀ ਦੀ ਵਰਤੋਂ ਹੁੰਦੀ ਹੈ, ਤਾਂ ਟਿਊਬਵੈੱਲਾਂ ਦੀ ਵਰਤੋਂ ਦੇ ਨਾਲ ਜ਼ਿਮੀਂਦਾਰਾਂ ਵੱਲੋਂ ਧਰਤੀ ਦੇ ਹੇਠੋਂ ਜਿਹੜਾ ਪਾਣੀ ਕੱਢਿਆ ਜਾਂਦਾ। ਤਾਂ ਅੱਜ ਵੀ ਜਦੋਂ ਮੀਂਹ ਪਿਆ ਤਾਂ ਖੇਤ ਆ ਜਿਹੜੇ ਉਹ ਨੱਕੋ ਨੱਕ ਪਾਣੀ ਦੇ ਨਾਲ ਭਰ ਗਏ ਨੇ। ਤਾਂ ਜ਼ਿਮੀਂਦਾਰਾਂ ਨੇ ਵੀ ਰਾਹਤ ਮਹਿਸੂਸ ਕੀਤੀ ਹੈ, ਧਰਤੀ ਨੇ ਵੀ ਰਾਹਤ ਮਹਿਸੂਸ ਕੀਤੀ ਹੈ, ਕਿਉਂਕਿ ਜਦੋਂ ਖੇਤਾਂ ਦੇ ਵਿੱਚ ਪਾਣੀ ਕਾਫੀ ਸਮੇਂ ਤੱਕ ਖੜਾ ਰਹਿੰਦਾ, ਕਾਫੀ ਉੱਚਾ ਉੱਚਾ, ਤਾਂ ਜ਼ਿਮੀਂਦਾਰਾਂ ਵੱਲੋਂ ਵੀ ਜਿਹੜਾ ਉਹ ਸੁਭਾਵਿਕ ਹੈ, ਮੋਟਰਾਂ ਬੰਦ ਕੀਤੀਆਂ ਗਈਆਂ ਨੇ ਤੇ ਮੋਟਰਾਂ ਬੰਦ ਹੋਣ ਦੇ ਨਾਲ ਧਰਤੀ ਦੇ ਜਿਹੜਾ ਜ਼ਮੀਨਦੋਜ਼ ਪਾਣੀ ਹੈ ਉਸ ਨੂੰ ਵੀ ਰਾਹਤ ਮਿਲੇਗੀ। ਤਾਂ ਦੂਜੇ ਪਾਸੇ ਆਪਾਂ ਬਿਜਲੀ ਦੀ ਖਪਤ ਦੀ ਗੱਲ ਕਰੀਏ, ਕਿਉਂਕਿ ਇਹਨਾਂ ਦਿਨਾਂ ਦੌਰਾਨ ਪੰਜਾਬ ਭਰ ਦੇ ਵਿੱਚ, ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਜ਼ਿਲ੍ਹੇ ਦੇ ਵਿੱਚ ਜਿਹੜਾ ਤਾਪਮਾਨ ਹੈ 45 ਡਿਗਰੀ ਤੋਂ ਵਧੇਰੇ ਤੱਕ ਜਿਹੜਾ ਪਹੁੰਚ ਚੁੱਕਿਆ ਹੈ।
ਜਿਹੜਾ ਮਾਪਿਆ ਗਿਆ ਹੈ, 45 ਡਿਗਰੀ ਤੋਂ ਲੈ ਕੇ 46 ਡਿਗਰੀ ਤੱਕ ਦਾ ਤਾਪਮਾਨ ਹੈ ਜਿਹੜਾ ਉਹ ਵੈਦਰ ਆ ਜਿਹੜਾ ਉਹ ਮਾਪਿਆ ਗਿਆ ਹੈ। ਤਾਂ ਅਜਿਹੇ ਦੇ ਵਿੱਚ ਏਸੀਆਂ ਦੀ ਵਰਤੋਂ ਵੀ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਤਾਂ ਏਸੀਆਂ ਦੀ ਵਰਤੋਂ ਵੀ ਜਿਹੜੀ ਜ਼ਰੂਰ ਘਟੇਗੀ। ਏਸੀਆਂ ਦੀ ਵਰਤੋਂ ਘਟੇਗੀ ਤਾਂ ਜ਼ਰੂਰ ਆਪਾਂ ਇਹ ਗੱਲ ਵੀ ਕਹਿ ਸਕਦੇ ਹਾਂ ਕਿ ਇਸ ਬਾਰਿਸ਼ ਦੇ ਨਾਲ ਬਿਜਲੀ ਦੀ ਖਪਤ ਵੀ ਹੈ ਜਿਹੜੀ ਉਹ ਹੋਰ ਜ਼ਿਆਦਾ ਘਟੇਗੀ। ਤਾਂ ਕਿਤੇ ਨਾ ਕਿਤੇ ਕੁੱਲ ਮਿਲਾ ਕੇ, ਕਿਤੇ ਨਾ ਕਿਤੇ ਨਹੀਂ ਬਲਕਿ ਸਪਸ਼ਟ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਬਾਰਿਸ਼ ਹੈ ਇਹ ਜ਼ਿਮੀਂਦਾਰਾਂ ਦੇ ਲਈ ਵੀ ਕਾਫੀ ਜ਼ਿਆਦਾ ਲਾਹੇਵੰਦ ਸਾਬਤ ਹੋਈ ਹੈ, ਆਮ ਲੋਕਾਂ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੈ ਤੇ ਖਾਸ ਕਰ ਇਹ ਜਿਹੜੀ ਸਾਡੀ ਧਰਤੀ ਮਾਂ ਉਸ ਦੇ ਲਈ ਕਾਫੀ ਜ਼ਿਆਦਾ ਇਹ ਲਾਹੇਵੰਦ ਹੈ। ਦੂਜੇ ਪਾਸੇ ਜੇਕਰ ਆਪਾਂ ਮੌਸਮ ਮਾਹਰਾਂ ਦੀ ਮੰਨੀਏ ਤਾਂ ਆਉਣ ਵਾਲੇ 3 ਤੋਂ 4 ਦਿਨਾਂ ਤੱਕ ਜਿਹੜੀਆਂ ਤੇਜ਼ ਹਵਾਵਾਂ ਤੇ ਖਾਸ ਕਰ ਬਾਰਿਸ਼ ਵਾਲਾ ਮਾਹੌਲ ਹੈ ਜਿਹੜਾ ਪੰਜਾਬ ਭਰ ਦੇ ਵਿੱਚ ਦੱਸਿਆ ਹੋਇਆ ਹੈ। ਇੱਥੋਂ ਤੱਕ ਕਿ 8 ਤੋਂ 10 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਵੀ ਜਾਰੀ ਕੀਤਾ ਗਿਆ ਭਾਰੀ ਮੀਂਹ ਨੂੰ ਲੈ ਕੇ। ਤਾਂ ਮੀਂਹ ਪੈਣਾ ਸਮੇਂ ਦੀ ਮੁੱਖ ਮੰਗ ਵੀ ਹੈ, ਕਿਉਂਕਿ ਜੇਕਰ ਮੀਂਹ ਪਏਗਾ ਲੋਕਾਂ ਨੂੰ ਤਪਦੀ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ, ਤਾਂ ਉੱਥੇ ਹੀ ਜੇਕਰ ਆਪਾਂ ਜ਼ਮੀਨ ਨਿਚਲੇ ਪਾਣੀ ਦੀ ਗੱਲ ਕਰੀਏ ਤਾਂ ਉਹ ਵੀ ਜ਼ਰੂਰ ਵਧੇਗਾ।
Inspiring innovation, GNA University.